ਇਹ ਜਿਹੜੇ ਬਿੱਲ ਲੈ ਕੇ ਆ ਰਹੇ ਹੋਗੇ, ਇਹ ਆਪਾਂ ਤਾਂ ਦੇਖ ਰਹੇ ਹਾਂਗੇ ਕਿ ਬੇਅਦਬੀਆਂ 2015 ਉੱਤੇ ਬੁਰਜ ਜਵਾਹਰ ਸਿੰਘ ਵਾਲੇ ਤੋਂ ਸ਼ੁਰੂ ਹੋਈਆਂ ਨੇ। ਇਹ ਭਰਾਵੋ, ਜਿਹੜੀਆਂ ਹੈਗੀਆਂ ਨੇ, ਇਹ ਬਹੁਤ ਦੁਨੀਆ ਦੀਆਂ, ਤੁਸੀਂ ਦੁਨੀਆ ਦੀਆਂ ਤਾਕਤਾਂ ਤੁਹਾਡੇ ਵੱਲ ਨਿਗਾਹ ਲਾਈ ਬੈਠੀਆਂ ਨੇ। 20ਵੀਂ ਸਦੀ ਦੇ ਵਿੱਚ ਧਿਆਨ ਦਿਓ, ਅਫਗਾਨਿਸਤਾਨ ਨੂੰ ਉੱਥੇ ਕੁਝ ਨਹੀਂ ਹੁੰਦਾ, ਪਰ ਉੱਥੇ ਰੂਸ ਵੀ ਲੜਿਆ, ਅਮਰੀਕਾ ਵੀ ਲੜਿਆ। ਉਹਨੂੰ ਕਹਿੰਦੇ ਆ the great game of 20th century. 20ਵੀਂ ਸਦੀ ਦੀ ਉਹਨੂੰ ਗ੍ਰੇਟ ਗੇਮ। ਗੇਮ ਖੇਡ ਨਹੀਂ ਹੁੰਦੀ, ਗੇਮ ਦਾ ਮਤਲਬ ਸ਼ਿਕਾਰ ਹੁੰਦਾ ਹੈਗਾ। ਉੱਥੇ ਦੇ ਜਿਹੜੇ ਖਣਿਜ ਪਦਾਰਥ ਨੇ, ਜੋ ਉੱਥੋਂ ਦੇ ਮਿਨਰਲਸ ਪਏ ਨੇ, ਹੋਰ ਉੱਥੋਂ ਦਾ ਜਿਹੜੇ ਰਾਸਤੇ ਜਿਹੜੇ ਦੁਨੀਆ ਨੂੰ ਨਿਕਲਣੇ, ਉੱਥੋਂ ਬਿਜ਼ਨਸ ਹੋਣਾ, ਉਹਨੂੰ ਕੰਟਰੋਲ ਕਰਨ ਦੀ ਖਾਤਰ, ਉਧਰ ਰਸ਼ੀਆ ਨੂੰ ਕੰਟਰੋਲ ਦੀ ਖਾਤਰ ਕਿ ਉਹ ਇੱਧਰ ਸਮੁੰਦਰ ਦੇ ਨਾਲ ਨਾਲ ਲਾ ਕੇ ਲੱਗ ਜੇ, ਇਸੇ ਕਰਕੇ ਉਹ ਲੜਾਈਆਂ ਲੜੀਆਂ ਨੇ। ਪਰ 21ਵੀਂ ਸਦੀ ਦਾ ਨਵਾਂ ਨਾਮ ਆਇਆਗਾ ਦਾ ਨਿਊ ਗ੍ਰੇਟ ਗੇਮ। ਜੋ ਹੁਣ ਤੁਸੀਂ ਦੇਖਦੇ ਹੋਵੋਗੇ, ਇਹ ਇੱਕ ਨਿਊ ਗ੍ਰੇਟ ਗੇਮ ਹੈਗੀ, ਜਿਹ 'ਚ ਪਾਕਿਸਤਾਨ ਵੀ ਹੈਗਾ, ਈਰਾਨ ਵੀ ਹੈਗਾ, ਮਿਡਲ ਈਸਟ ਵੀ ਹੈ, ਸੀਰੀਆ ਵੀ ਹੈ। ਜੇ ਗਵਾਂਢੀ ਦੇ ਘਰ ਦੇ ਵਿੱਚ ਅੱਗ ਲੱਗੀ ਹੋਵੇ ਤਾਂ ਸੇਕ ਆਪ ਨੂੰ ਵੀ ਲੱਗਦਾ ਹੈਗਾ। ਅਸੀਂ ਵੀ ਉਸ ਗ੍ਰੇਟ ਗੇਮ ਦੇ ਕੁਝ ਹਿੱਸੇ ਦੇ ਵਿੱਚ ਹਾਂ। ਜੋ ਇੱਥੇ ਤੁਸੀਂ ਦੇਖਦੇ ਹੋ, ਬਹੁਤ ਵੱਡੇ ਤੁਹਾਡੇ ਸਿੱਖ ਚਿਹਰੇ ਹੁੰਦੇ ਹੈਗੇ, ਪਰ ਉਹਨਾਂ ਨੂੰ ਧਰਮ ਦਾ ਪਰਿਵਰਤਨ ਕਰਾਉਣ ਦੇ ਲਈ ਪ੍ਰਵਚਨ ਕੀਤੇ ਜਾਂਦੇ ਆ। ਪੁਲਿਸ ਦੀ ਵਰਦੀ ਪਾ ਕੇ ਧਰਮ ਦਾ ਪ੍ਰਵਚਨ ਕਰਕੇ ਤੁਹਾਡੀਆਂ ਧਰਮ ਬਦਲਾਅ ਕੀਤੇ ਜਾਂਦੇ ਹੈਗੇ। ਇਹ ਸਾਰੇ ਤੁਹਾਡੇ ਇੱਥੋਂ ਇਹ ਇੱਕ ਬਹੁਤ ਵੱਡਾ ਹਿੱਸਾ ਹੈਗਾ। ਤੁਹਾਨੂੰ ਸਿੱਖੀ ਤੋਂ ਵੀ ਦੂਰ ਕਰਦੇ ਹੈਗੇ। ਬਹੁਤ ਵੱਡੀਆਂ ਤਾਕਤਾਂ ਇੱਥੇ ਆਈਆਂ ਹੋਈਆਂ ਨੇ। ਔਰ ਜੇ ਮੈਂ ਇਸ ਦੱਸਣਾ ਚਾਹੁੰਦਾ ਸਰਕਾਰ ਨੂੰ, ਤੁਹਾਨੂੰ ਪਤਾ ਹੈਗਾ ਕਿ ਪੰਜਾਬ ਦੇ ਲੋਕ ਜਜ਼ਬਾਤੀ ਨੇ, ਖਾਸ ਤੌਰ ਤੇ ਜਿਹੜੇ ਸਿੱਖ, ਅਸੀਂ ਜਜ਼ਬਾਤੀ ਹੁੰਨੇ ਆਂਗੇ। ਅਸੀਂ ਆਪਦੇ ਗੁਰੂ ਨੂੰ ਬਹੁਤ ਛੇਤੀ ਸਮਰਪਿਤ ਹਾਂ ਔਰ ਅਸੀਂ ਇਸ ਨਿਸ਼ਚੇ ਨਾਲ ਚੱਲਦੇ ਹਾਂ ਕਿ ਪਰਨਾ ਮਰਨ ਕਪੂਰ, ਜੀਵਨ ਕੀ ਛੱਡ ਆਸ। ਜਦੋਂ ਵੀ ਸਾਨੂੰ ਕੋਈ ਲੱਗਦਾ ਕਿ ਅਸੀਂ ਆਪਦੇ ਗੁਰੂ ਦੇ ਲਈ ਆਪਦਾ ਸੀਸ ਭੇਟ ਕਰ ਦਿੰਨੇ ਆਂਗੇ। ਇਸ ਕਰਕੇ ਬਹੁਤ ਸਾਰੇ ਭਰਾ, ਮੈਂ ਹੁਣ ਜਿਸ ਦਿਨ ਇਹ ਅਸੀਂ ਮੋਰਚਾ ਦੇਖਿਆ ਹੈਗਾ, ਲਾਇਆ ਹੋਇਆ ਹੈਗਾ ਭਾਈ ਗੁਰਜੀਤ ਸਿੰਘ ਨੇ, ਉਦੋਂ ਤੱਕ ਸਾਰੇ ਸੁੱਤੇ ਪਏ ਸੀ। ਜਿਸ ਦਿਨ ਇਹ ਬਿੱਲ ਪਾਸ ਹੁੰਦਾ ਹੈਗਾ, ਮੈਂ ਤੁਹਾਡੇ ਸਾਹਮਣੇ ਇੱਕ ਮੈਂ ਇਹ ਅਖਬਾਰ ਲੈ ਕੇ ਆਇਆ, ਦਾ ਟ੍ਰਿਬਿਊਨ। ਇਹ ਜਿਹੜੇ ਬੁੱਧੀਜੀਵੀ ਹੁੰਦੇ ਹੈਗੇ, ਕੋਈ ਐਡੇ ਕੋਈ ਸਿੱਧੇ ਨਹੀਂ ਹੁੰਦੇ। ਇਹ ਲਿਖਿਆ ਗਿਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਦਾ, "Sacrilege Law: a Misguided Political Agenda." ਇਹਦੇ ਵਿੱਚ ਜਿਹੜੀਆਂ ਲਾਈਨਾਂ ਨੇ, ਦੋ ਚਾਰ ਲਾਈਨਾਂ ਹੁੰਦੀਆਂ ਨੇ, ਜਿਹੜਾ ਸਾਰਾ ਕੁਝ ਬਦਲ ਗਿਆ। ਉਹ ਕਹਿੰਦਾ, "The people of Punjab have suffered the deadly mixture of religion and politics in the recent past." ਹੁਣ ਤੁਹਾਡੇ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਅਸੀਂ ਗੱਲ ਮੀਰੀ ਪੀਰੀ ਦੇ ਸਿਧਾਂਤ ਦੇ ਉੱਤੇ ਐਂ ਹਮਲੇ ਹੁੰਦੇ ਹੈਗੇ। ਇਹ ਤੁਹਾਨੂੰ ਦੂਰ ਕਰਨਾ ਚਾਹੁੰਦੇ ਉਸ ਸਿਧਾਂਤ ਤੋਂ। ਇਹ ਕਹਿੰਦੇ ਰਾਜਨੀਤੀ ਤੇ ਸਿਆਸਤ ਬਿਲਕੁਲ ਵੱਖਰੀ ਕਰ ਦਿਓ। ਇਹ ਹੁੰਦੇ ਆ। ਚਾਣਕਿਆ ਯੂਨੀਵਰਸਿਟੀ ਬਿਹਾਰ ਦਾ ਇੱਕ ਮੁਸਲਮਾਨ ਵਾਈਸ ਚਾਂਸਲਰ ਲਿਖਦਾ ਹੈਗਾ ਕਿ ਜੇ ਇਹ ਐਕਟ ਪਾਸ ਹੋ ਗਏ ਤਾਂ ਜਿਹੜੀ ਸਾਡੀ ਬੋਲਣ ਦੀ ਆਜ਼ਾਦੀ ਆ, ਖਤਮ ਹੋ ਜੂ। ਪਰ ਭਰਾਵੋ, ਇਹ ਦੋ ਐਕਟ ਹੈਗੇ ਜੋ ਮੈਨੂੰ ਭਾਈ ਗੁਰਪ੍ਰੀਤ ਸਿੰਘ ਨੇ ਦਿੱਤੇ ਹੋਏ ਸੀ ਇੱਕ ਦਿਨ, ਜਿਹੜਾ ਪਹਿਲਾਂ ਹੋਮ ਡਿਪਾਰਟਮੈਂਟ ਨੇ ਦਿੱਤਾ ਔਰ ਹੁਣ ਇਹਦੇ ਵਿੱਚ ਤਾਂ ਕੋਈ ਬੋਲਣ ਦੀ ਆਜ਼ਾਦੀ ਦੇ ਉੱਪਰ ਕੋਈ ਗੱਲ ਹੀ ਨਹੀਂ ਹੋ ਰਹੀ।
ਇਹ ਤੁਹਾਡੇ ਤੇ ਜਿਹੜੇ ਹਮਲੇ ਹੁੰਦੇ ਆ ਨਾ, ਇਹ ਸਾਰੇ ਦਾ ਸਾਰਾ ਇੱਕ ਵਰਤਾਰਾ ਹੈ ਬਹੁਤ ਵੱਡਾ, ਇੱਕ ਚੱਕਰਵਿਊ ਹੈਗਾ। ਇੱਕ ਗੱਲ ਯਾਦ ਰੱਖਿਓ, ਇੱਥੇ ਉਹ ਸ਼ਕਤੀਆਂ ਵੀ ਆ ਜਿਹੜੀਆਂ ਰੱਬ ਤੇ ਯਕੀਨ ਨਹੀਂ ਕਰਦੀਆਂ। ਤੁਹਾਡੇ ਰੰਗ ਪੱਗਾਂ ਦੇ ਉਹ ਰੰਗ, ਉਹ ਲਾਲ ਤੋਂ ਉਹ ਰੰਗ ਹੋ ਚੁੱਕੇ ਹੈਗੇ। ਤੁਹਾਡੇ ਵਿੱਚ ਬੈਠ ਕੇ ਤੁਹਾਡੇ ਹੱਕਾਂ ਦੀ ਗੱਲ ਕਰਕੇ ਅੱਜ ਯਾਦ ਰੱਖਿਓ, ਤੁਹਾਡੀਆਂ ਜ਼ਮੀਨਾਂ ਬਚਾਉਂਦੇ ਤੁਹਾਡੀਆਂ ਜ਼ਮੀਨਾਂ ਨੂੰ ਵੀ ਪੈਣਗੇ ਤੇ ਦਰਬਾਰ ਸਾਹਿਬ ਦੇ ਸੋਨੇ ਦੀ ਵੀ ਗੱਲ ਆਉਣ ਵਾਲੇ ਦਿਨਾਂ 'ਚ ਹੋਇਆ ਕਰੂਗੀ। ਤੁਸੀਂ ਮੇਰੀ ਗੱਲ ਸਮਝ ਗਏ ਹੋਵੋਗੇ, ਤਾਂ ਇਸ ਗੱਲ ਦਾ ਧਿਆਨ ਰੱਖਿਓ। ਇਹ ਐਕਟ ਸਾਨੂੰ ਇਸ ਕਰਕੇ ਜ਼ਰੂਰੀ ਹੈ, ਸਾਨੂੰ ਵੀ ਪਤਾ ਹੈ ਕਿ ਖਾਲਸਾ ਦੀ ਆਪਦੀ ਪਰੰਪਰਾ ਹੁੰਦੀ ਹੈਗੀ। ਖਾਲਸਾ ਕਿਸੇ ਤੋਂ ਪੁੱਛਦਾ ਨਹੀਂ ਹੁੰਦਾ ਜਿਸ ਵਕਤ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈਗੀ। ਪਰ ਤੁਹਾਨੂੰ ਮੈਂ ਦੱਸ ਦਿੰਨਾ, ਸਭ ਤੋਂ ਵੱਡਾ ਜਿਹੜੇ ਇੱਥੇ ਸ਼ਿਕਾਰ ਹੋਣਗੇ, ਪਿਛਲੇ ਸਮੇਂ ਤੋਂ ਹਿੰਦੂ ਭਰਾਵਾਂ ਨੂੰ ਡਰਾ ਕੇ, ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਚੱਲੀ ਸੀਗੀ 1978 ਤੋਂ ਬਾਅਦ ਧਰਮ ਯੁੱਧ ਮੋਰਚਾ ਲੱਗਿਆ ਉਦੋਂ, ਉਸ ਤੋਂ ਬਾਅਦ ਹੁਣ ਤੁਸੀਂ ਕੀ ਸੋਚਦੇ ਹੋਗੇ ਜਦੋਂ ਗੱਲ ਕਰਦੇ ਆ, ਇਹ ਤਾਂ ਹਿੰਦੂ ਸਿੱਖਾਂ ਦੀ ਲੜਾਈ ਆ। ਲੜਾਈ ਤਾਂ ਪੰਜਾਬ ਦੇ ਹਿੱਤਾਂ ਦੀ ਸੀ। ਤੁਹਾਨੂੰ ਬਹੁਤ ਸਾਰੇ ਥਾਵਾਂ ਦੇ ਉੱਤੋਂ ਤੁਹਾਡੇ ਉੱਤੇ ਹਮਲੇ ਹੁੰਦੇ ਹੈਗੇ, ਵੱਖੋ ਵੱਖਰੇ ਹਮਲੇ ਹੁੰਦੇ ਹੈਗੇ। ਸਾਨੂੰ ਵੀ ਪਤਾ ਹੈਗਾ ਕਿ ਸਿੱਖ ਸਿਧਾਂਤ ਕੀ ਕਹਿ ਰਿਹਾ ਹੈਗਾ, ਪਰ ਇਹ ਸਮੇਂ ਦੀ ਜ਼ਰੂਰਤ ਹੈ ਲਾਅ। ਇਸ ਲਾਅ ਦੇ ਵਿੱਚ ਹਿੰਦੂਆਂ ਦਾ ਵੀ ਫਾਇਦਾ ਹੈਗਾ, ਸਿੱਖਾਂ ਦਾ ਵੀ ਫਾਇਦਾ ਹੈਗਾ, ਮੁਸਲਮਾਨਾਂ ਦਾ ਵੀ ਹੈ।